ਸਾਨੂੰ ਇੱਥੇ ਸਵੇਰ ਢਾਈ ਸੌ ਪੁਲਿਸ ਕਰਮੀ ਲਾ ਕੇ ਤੇ ਨਾਲ ਉਹ ਟਿੱਪਰ ਲਾਏ ਹੋਏ ਆ, ਗ- ਗੱਡੀਆਂ ਖੜੀਆਂ ਸਾਨੂੰ ਅਰੈਸਟ ਕਰਨ ਵਾਸਤੇ।
ਸਾਹਮਣੇ ਟਿੱਪਰ ਲਾਏ।
ਉਹ ਟਿੱਪਰ ਖੜੇ ਆ, ਇੱਕ ਜੇਸੀਬੀ ਖੜੀ ਸੀਗੀ ਤੇ ਸਾਨੂੰ ਇੱਥੇ ਰੋਕਿਆ ਗਿਆ ਹੈ।
ਜੀ।
ਤੇ ਸਾਡੇ ਜਿਹੜਾ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਵੱਲੋਂ ਬੀਕੇ ਡਕੌਂਦਾ ਤੋਂ ਅਸੀਂ ਹੈਗੇ ਆ ਸਾਰੇ, ਤੇ ਸਾਨੂੰ ਉਹਨਾਂ ਨੇ ਅ, ਆਦੇਸ਼ ਕੀਤਾ ਵੀ ਜਿੱਥੇ ਤੁਹਾਨੂੰ ਰੋਕਦੇ ਆ, ਉੱਥੇ ਤੁਸੀਂ ਆਪਦਾ ਮੋਰਚਾ ਲਾ ਲਓ।
ਜੀ। ਅੱਛਾ, ਹੁਣ ਤੁਸੀਂ ਮੋਰਚੇ ਲਾ ਲਏ ਜੀ?
ਹਾਂ, ਇੱਥੇ ਮੋਰਚਾ ਲਾ ਲਿਆ ਜੀ।
ਇੱਕ ਬਾਈ ਇੱਥੇ ਪਿੱਛੇ ਰੋਮਾਣਾ ਜੀਤ ਸਿੰਘ ਦੇ ਕੋਲੇ ਵੀ ਮਤਲਬ ਕਾਫੀ ਜੇਸੀਬੀ ਟਰਾਲੀਆਂ ਲ- ਤੇ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਫਿਰ ਉਹਨਾਂ ਨੇ ਜਿੱਥੇ ਜਿੱਥੇ ਕਿਸਾਨਾਂ ਦਾ ਅ, ਜਾਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣ ਲਈ ਜੇਸੀਬੀ ਲਾਈਆਂ। ਫਿਰ ਤੁਸੀਂ ਧਰਨੇ ਉੱਥੇ ਲਾਤੇ ਜੀ?
ਅਸੀਂ ਵੀਰ ਜੀ, ਸਾਡਾ ਜਿਹੜਾ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਏਰੀਆ ਦੀ ਸਾਡੇ ਜਿਹੜੇ ਯੂਨੀਅਨ ਦੇ ਨਾਲ ਸਾਡੇ ਸੰਬੰਧਿਤ ਲੋਕ ਹੈਗੇ ਆ, ਅਸੀਂ ਉੱਥੇ ਉੱਥੇ ਧਰਨੇ ਲਾਤੇ ਆ।
ਜੀ ਬਾਈ। ਫਿਰ ਬਾਈ ਹੁਣ ਤੁਸੀਂ ਅ, ਜਿਵੇਂ ਦੇਖੀਏ ਵੀ ਸ- ਗਿਣਤੀ ਕਿਤੇ ਬ- ਬੰਦੇ ਆ, ਪੰਜਾਹ ਕੁ ਬੰਦੇ ਆ, ਤਾਂ ਤੁਹਾਡੇ ਪੰਜਾਹ ਕੁ ਬੰਦਿਆਂ ਦੀ ਗਿਣਤੀ ਨਾਲ ਇੱਥੇ ਇਹਨਾਂ ਨੇ ਪ੍ਰਸ਼ਾਸਨ ਹੋਰ ਬੁਲਾ ਲੈਣਾ ਹੈ, ਤਾਂ ਇਹ ਥੋੜਾ ਨੁਕਸਾਨ ਵੀ ਹੋ ਸਕਦਾ ਹੈ ਕਿ ਤੁਸੀਂ ਹੋਰ ਬੰਦੇ ਵੀ ਬੁਲਾਏ ਹੈਗੇ ਆ?
ਵੀਰ ਜੀ, ਸਾਡਾ ਲੋਕਲ ਏਰੀਆ ਪੈ ਜਾਂਦਾ ਸਾਨੂੰ, ਜਦੋਂ ਅਸੀਂ ਤ- ਤ- ਜਿਹੜੇ ਸਾਡੇ ਬੰਦੇ ਆ, ਕੱਲ ਨੂੰ ਸਾਡਾ ਕਾਫੀ ਇਕੱਠ ਆ ਜਾਣਾ ਹੈ।
ਜੀ ਬਾਈ।
ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇੱਥੇ ਗਲਤ ਕਰਾਂਗੇ ਜਾਂ ਅਸੀਂ ਮਾੜਾ ਚੰਗਾ ਕਰਨ ਵਾਸਤੇ ਨਹੀਂ ਆਏ, ਸ਼ਾਂਤ ਮਾਹੌਲ 'ਚ ਹਾਂ, ਅਸੀਂ ਸ਼ਾਂਤ ਮਾਹੌਲ ਵਾਸਤੇ ਚੱਲੇ ਸੀਗੇ, ਨਾ ਅਸੀਂ ਗਲਤ ਕਰਨਾ।
ਗਲਤ ਤਾਂ ਆਪਾਂ ਬਾਈ ਟਿੱਕਰੀ ਬਾਰਡਰ ਤੇ ਵੀ ਨਹੀਂ ਕੀਤਾ ਜੀ, ਦੇਖਿਆ ਜਾਵੇ ਤਾਂ।
ਇੱਧਰ ਨੂੰ ਹੋ ਜਾਓ ਵੀਰ ਜੀ, ਸਾਡਾ ਉਹ ਟਰਾਲਾ ਹੁੰਦਾ।
ਇੱਧਰ ਹੋ, ਇੱਧਰ ਹੋ ਜੀ।
ਤੇ ਅਸੀਂ
ਤੇ ਬਾਈ ਫਿਰ ਉੱਥੇ ਉੱਥੇ ਕੀ ਸ਼ਰਤਾਂ ਬਣਾ- ਸ਼ਰਤਾਂ ਕੀ ਬਣਾਉਣੀਆਂ ਸੀ ਜਿਹੜਾ ਤੁਸੀਂ ਉੱਥੇ ਚੱਲੇ ਸੀਗੇ?
ਸ਼ਰਤਾਂ ਦੇ ਵੀਰ ਜੀ ਸਾਡੀਆਂ ਵੀਹ ਮੰਗਾਂ ਸੀਗੀਆਂ ਸਾਡੀਆਂ ਜਿਹੜੀਆਂ, ਉਹ ਵੀਹ ਦੀਆਂ ਵੀਹ ਮੰਗਾਂ ਅਸੀਂ ਆਪਣੀਆਂ ਜਿਹੜੀਆਂ ਹੈਗੀਆਂ ਸੀਗੀਆਂ ਪੂਰੀਆਂ ਕਰਾਉਣ ਵਾਸਤੇ ਚੱਲੇ ਸੀ।
ਹਾਂਜੀ।
ਉਹਦੇ ਵਿੱਚੋਂ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ ਪੁਰਾਣੀਆਂ ਸੀ ਤੇ ਅੱਠ ਮੰਗਾਂ ਸਾਡੀਆਂ ਨਵੀਆਂ ਸੀ। ਉਦੋਂ ਬਾਰਾਂ ਮੰਗਾਂ ਸਾਡੀਆਂ ਸਰਕਾਰ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਮੋਰਚਾ ਲੱਗਾ ਸੀ ਤਿੰਨ ਦਿਨ ਦਾ ਸੰਯੁਕਤ ਮੋਰਚੇ ਵੱਲੋਂ, ਤੇ ਉਹਦੇ ਚ ਮੰਨ ਲਈਆਂ ਸੀ ਸਰਕਾਰ ਨੇ।
ਜੀ ਬਾਈ। ਜੀ ਬਾਈ। ਓਕੇ ਜੀ। ਠੀਕ ਹੈ ਬਾਈ। ਬਾਈ ਜੀ, ਇੱਕ ਨਾ ਸਾਰੀਆਂ ਸ਼ਰਤਾਂ ਦੱਸ ਦਿਓ, ਕਿਉਂਕਿ ਕਈ ਵੀਰਾਂ ਨੂੰ ਅੱਜ ਇਹ ਲੱਗਿਆ ਵੀ ਜਿਹੜੇ ਮਤਲਬ ਮੁੰਡੇ ਅ, ਨਸ਼ਾ ਕਰਦੇ ਆ, ਪੁਰਾਣੇ ਵੇਚਦੇ ਆ, ਉਹਨਾਂ ਦੇ ਘਰ ਢਾਉਣ ਲਈ ਪੁਲਿਸ ਇਕੱਠੀ ਹੋਈ ਹੈ।
ਤੇ ਉਹ ਜਿਹੜੀਆਂ
ਸਾਡੇ ਦਿਲ 'ਚ ਮਨ 'ਚ ਵੀ ਇਹੀ ਅ, ਸ਼ੱਕ ਸੀਗਾ। ਜਿਹੜਾ ਤੁਸੀਂ ਚੰਡੀਗੜ੍ਹ ਚੱਲੇ ਸੀ, ਕਿੱਥੇ ਪ੍ਰੋਗਰਾਮ ਲਿਖਿਆ ਸੀ, ਕਿੰਨੇ ਸੈਕਟਰ 'ਚ ਲਿਖਿਆ ਸੀ, ਕਿੱਥੋਂ ਕਿੱਥੋਂ ਦੇ ਭਰਾ ਅ, ਭਰਾ ਆ ਰਹੇ ਸਾਡੇ ਕਿਸਾਨ ਜ- ਜਥੇਬੰਦੀਆਂ ਆ ਰਹੀਆਂ ਸੀ, ਤੇ ਤੁਹਾਡਾ ਜਿਹੜਾ ਮੇਨ ਜਥੇਬੰਦੀ ਦੇ ਜਿਹੜੇ ਕਹਿ ਸਕਦੇ ਆ ਵੀ ਆਪਣਾ ਤੁਹਾਡਾ ਪ੍ਰਧਾਨ ਉਹ ਕੌਣ ਸੀ ਤੇ ਉਹਨਾਂ ਦਾ ਕੀ ਨਾਂ ਹੈ, ਸਾਰਾ ਡਿਟੇਲ 'ਚ ਗੱਲ ਦੱਸਣੀ ਹੈ, ਲੋਕਾਂ ਨੂੰ ਪਤਾ ਲੱਗ ਜੇ ਕਿਸਾਨ ਵੀਰਾਂ ਨੂੰ।
ਸਾਡੇ ਵੀਰ ਜੀ ਕਰਮਜੀਤ ਸਿੰਘ ਚੈਣਾ ਜਿਹੜੇ ਸਾਡੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਹੈਗੇ ਆ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹੈਗਾ ਆਪਣੇ ਫਰੀਦਕੋਟ ਜ਼ਿਲ੍ਹੇ ਦਾ।
ਜੀ। ਜੀ ਬਾਈ। ਜੀ।
ਸਾਡੇ ਸੀਨੀਅਰ ਮੀਤ ਪ੍ਰਧਾਨ ਵੀ ਹੁਣ ਥੋੜ੍ਹਾ ਜਿਹਾ ਗਏ ਵੇ ਆ, ਆਪਣਾ ਗੁਰਜੀਤ ਸਿੰਘ ਦਬੜੀ ਖਾਨਾ।
ਜੀ ਬਾਈ।
ਜਨਰਲ ਸਕੱਤਰ ਸਾਡੇ ਸੁਖਦੇਵ ਸਿੰਘ ਫੌਜੀ, ਉਹ ਪਰਸੋਂ ਦੇ ਸਾਡੇ ਅਰੈਸਟ ਕੀਤੇ ਸੀ, ਉਹਨਾਂ ਨੂੰ ਅੱਜ ਅਸੀਂ ਛੁਡਵਾ ਲਿਆ।
ਜੀ। ਜੀ ਬਾਈ।
ਉਹ ਬ- ਬਰਗਾੜੀ ਚੌਂਕੀ ਦੇ ਵਿੱਚ ਸਾਡੇ ਥਾਣੇ ਦੇ ਵਿੱਚ ਸੀਗੇ ਉਹ।
ਨਹੀਂ, ਉਹਨਾਂ ਨੂੰ ਕਿਉਂ ਅਰੈਸਟ ਕੀਤਾ ਸੀਗਾ ਜੀ?
ਉਹਨਾਂ ਨੂੰ ਸੀਗਾ ਵੀ ਇਹ ਲ- ਲ- ਲਾਮਬੰਦੀ ਨਾ ਕਰਨ, ਵੀ ਲੋਕਾਂ ਨੂੰ ਜਿਹੜੇ ਕਹਿਣ ਨਾ ਵੀ ਟਰਾਲੀਆਂ ਲੈ ਕੇ ਚੱਲੋ, ਤੇ ਉਹਨਾਂ ਨੂੰ ਜਾਣੀ ਕਿ ਲੋਕਾਂ ਨੂੰ ਡਰਾਉਣ ਵਾਸਤੇ ਜਿਹੜਾ ਸਰਕਾਰ ਨੇ ਪਰਸੋਂ ਜਿਹੜੀ ਮੀਟਿੰਗ ਚੱਲੀ ਸੀ ਸਾਡੀ ਤਿੰਨ ਤਰੀਕ ਨੂੰ ਅਹ ਭਗਵੰਤ ਮਾਨ ਸ- ਮੁੱਖ ਮੰਤਰੀ ਜੀ ਨਾਲ ਸੰਯੁਕਤ ਮੋਰਚੇ ਦੇ ਆਗੂਆਂ ਦੀ ਸੀਗੀ, ਉਹਦੇ 'ਚ ਇਹੀ ਗੱਲ ਕੀਤੀ ਗਈ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਹੋਈਆਂ ਸਾਡੀਆਂ ਉਹ ਲਾਗੂ ਨਹੀਂ ਕੀਤੀਆਂ, ਇਸ ਕਰਕੇ ਸਾਨੂੰ ਅੱਜ ਮੋਰਚਾ ਲਾਉਣਾ ਪੈ ਰਿਹਾ।
ਅੱਛਾ ਜੀ। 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 ਅੱਛਾ, ਜਦੋਂ ਤੁਸੀਂ ਆਪਾਂ ਟਿੱਕਰੀ ਬਾਰਡਰ ਤੇ ਗਏ ਸੀਗੇ, ਆਪਾਂ ਅਸੀਂ ਵੀ ਗਏ ਸੀ, ਉੱਥੇ ਇਹਨਾਂ ਨੇ ਮ- ਮੰਗਾਂ ਮੰਨ ਲਈਆਂ ਸੀ ਜੀ?
ਨਹੀਂ, ਉੱਥੇ ਨਹੀਂ ਜੀ, ਉਹ ਤਾਂ ਸੈਂਟਰ ਦੀਆਂ ਸਰਕਾਰ ਦੀਆਂ ਮੰਗਾਂ, ਅਸੀਂ ਪੰਜਾਬ ਸਰਕਾਰ ਦੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨੇ ਪੂਰੀਆਂ ਕਰਨੀਆਂ ਸੀ।
ਹਾਂਜੀ। ਉਹ ਸੈਂਟਰ ਦੀਆਂ ਸੀ ਜੀ, ਪੰਜਾਬ ਦੀਆਂ।
ਅੱਜ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ।
ਜੀ ਜੀ।
ਤੇ ਉਹ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਗਏ ਸੀ, ਉਦੋਂ ਤਿੰਨ ਦਿਨ ਦਾ ਸੰਯੁਕਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਆਪਣਾ ਮੁਹਾਲੀ ਦੇ ਸਟੇਸ਼ਨ ਦੇ ਨੇੜੇ ਉੱਥੇ ਮੋਰਚਾ ਲੱਗਿਆ ਸੀ ਤਿੰਨ ਦਿਨ ਦਾ।
ਜੀ। ਮਤਲਬ ਹੁਣ ਉਹਨਾਂ ਸ਼ਰਤਾਂ ਤੇ ਖੜੇ ਨਹੀਂ ਜੀ ਇਹ?
ਉਹ ਸ਼ਰਤਾਂ ਸਾਡੀਆਂ।
ਦੋਸਤੋ ਸਤਿ ਸ੍ਰੀ ਅਕਾਲ ਜੀ, ਅਸੀਂ ਖੜੇ ਹਾਂ ਜੀ ਭਗਤਾ ਰੋਡ ਤੇ, ਤੇ ਜਿਹੜੇ ਤੁਸੀਂ ਕਿਸਾਨ ਵੀਰ ਦੇਖ ਰਹੇ ਹੋ ਇਹ ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਜੀ। ਇਹ ਚੰਡੀਗੜ੍ਹ ਵੱਲ ਚਾਲੇ ਪਾ ਰਹੇ ਸੀਗੇ ਤੇ ਇਹਨਾਂ ਨੂੰ ਜਿਹੜਾ ਹੈਗਾ ਭਗਤੇ ਤੋਂ ਜਾਣ ਤੋਂ ਪਹਿਲਾਂ ਜੀ ਪੁਲਿਸ ਮੁਲਾਜ਼ਮਾਂ ਨੇ ਰੋਕ ਲਿਆ ਤੇ ਇਹਨਾਂ ਨੂੰ ਚੰਡੀਗੜ੍ਹ ਜਾਣ ਨਹੀਂ ਦਿੱਤਾ ਗਿਆ। ਇਹ ਜਿਹੜੇ ਭਰਾ ਆ ਸਾਡੇ, ਬਾਈ ਸਤਿ ਸ੍ਰੀ ਅਕਾਲ, ਠੀਕ ਹੋ ਜੀ? ਤੇ ਇਹ ਸਾਰੇ ਭਰਾ ਆ ਬਾਈ ਜੀ। ਵੇਖੋ ਜੀ, ਇਹ ਇਕੱਲੀ ਜਿਹੜੀ ਜੰਗ ਹੈ ਜਾਂ ਮਤਲਬ ਇਹ ਤੁਰੇ ਫਿਰਦੇ ਆ, ਇਹਨਾਂ ਦਾ ਇਕੱਲਿਆਂ ਦਾ ਕੰਮ ਨਹੀਂ, ਇਹ ਪੂਰੇ ਪੰਜਾਬ ਨੂੰ, ਪੂਰੇ ਜਿਹੜਾ ਹੈਗਾ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਇਹ ਇਹਨਾਂ ਨੇ ਬੀੜਾ ਚੁੱਕਿਆ। ਤੇ ਜਿਹੜਾ ਇਹ ਤੁਸੀਂ ਗੱਡੀ ਟਰਾਲੀਆਂ ਦੇਖ ਰਹੇ ਹੋ, ਇਹਨਾਂ ਨੇ ਪਿੰਡਾਂ ਚੋਂ ਟਰਾਲੀਆਂ ਇਕੱਠੀਆਂ ਕਰਕੇ ਇਹਨਾਂ ਦੇ ਆਪਦੀਆਂ ਟਰਾਲੀਆਂ। ਇਹਨਾਂ ਨਾਲ ਆਪਾਂ ਇੱਕ ਸਾਈਡ ਤੇ ਹੋ ਕੇ ਗੱਲ ਕਰਾਂਗੇ ਕਿਉਂਕਿ ਸਾਹਮਣੇ ਬਾਈ ਜੀ ਇੱਥੇ ਨਾ ਟ੍ਰੈਫਿਕ ਬਹੁਤ ਜ਼ਿਆਦਾ ਹੈ। ਆਜੋ ਬਾਈ ਸਾਈਡ ਤੇ ਖੜਦੇ ਹਾਂ ਆਪਾਂ। ਤੇ ਇਹਨਾਂ ਨਾਲ ਸਾਰੀ ਹਾਂਜੀ ਬਾਈ ਦੱਸੋ ਮਾੜਾ ਜਿਹਾ ਕੀ ਕੀ ਵਿਚਾਰ ਬਣਾਇਆ ਸੀਗਾ ਜੀ ਤੁਹਾਡਾ, ਕੀ ਪਲਾਨ ਸੀ ਅੱਜ ਦਾ ਤੇ ਤੁਹਾਨੂੰ ਕਿਵੇਂ ਰੋਕਿਆ ਜੀ?
ਬਾਈ ਜੀ, ਅਸੀਂ ਤਾਂ ਚੰਡੀਗੜ੍ਹ ਚੱਲੇ ਸੀਗੇ, ਫਰੀਦਕੋਟ ਡਿਸਟ੍ਰਿਕਟ ਤੋਂ ਅੱਜ ਚੱਲੇ ਸੀ ਸਾਰੇ ਜਿਹੜੇ ਕਿਸਾਨ ਵੀਰ ਸੀਗੇ, ਤੇ ਸਾਨੂੰ ਇੱਥੇ ਸਵੇਰ ਢਾਈ ਸੌ ਪੁਲਿਸ ਕਰਮੀ ਲਾ ਕੇ ਤੇ ਨਾਲ ਉਹ ਟਿੱਪਰ ਲਾਏ ਹੋਏ ਆ, ਗ- ਗੱਡੀਆਂ ਖੜੀਆਂ ਸਾਨੂੰ ਅਰੈਸਟ ਕਰਨ ਵਾਸਤੇ, ਉਹ ਟਿੱਪਰ ਖੜੇ ਆ, ਇੱਕ ਜੇਸੀਬੀ ਖੜੀ ਸੀਗੀ ਤੇ ਸਾਨੂੰ ਇੱਥੇ ਰੋਕਿਆ ਗਿਆ।
ਜੀ ਜੀ ਬਾਈ ਜੀ। ਸਾਹਮਣੇ ਟਿੱਪਰ ਲਾਏ ਜੀ।
ਤੇ ਸਾਡੇ ਜਿਹੜਾ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਵੱਲੋਂ ਬੀਕੇ ਡਕੌਂਦਾ ਤੋਂ ਅਸੀਂ ਹੈਗੇ ਆ ਸਾਰੇ, ਤੇ ਸਾਨੂੰ ਉਹਨਾਂ ਨੇ ਅ, ਆਦੇਸ਼ ਕੀਤਾ ਵੀ ਜਿੱਥੇ ਤੁਹਾਨੂੰ ਰੋਕਦੇ ਉੱਥੇ ਤੁਸੀਂ ਆਪਦਾ ਮੋਰਚਾ ਲਾ ਲਓ।
ਜੀ। ਅੱਛਾ, ਹੁਣ ਤੁਸੀਂ ਮੋਰਚੇ ਲਾ ਲਏ ਜੀ।
ਹਾਂ, ਇੱਥੇ ਮੋਰਚਾ ਲਾ ਲਿਆ ਜੀ।
ਇੱਕ ਬਾਈ ਇੱਥੇ ਪਿੱਛੇ ਰੋਮਾਣਾ ਜੀਤ ਸਿੰਘ ਦੇ ਕੋਲੇ ਵੀ ਮਤਲਬ ਕਾਫੀ ਜੇਸੀਬੀ ਟਰਾਲੀਆਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਫਿਰ ਉਹਨਾਂ ਨੇ ਜਿੱਥੇ ਜਿੱਥੇ ਕਿਸਾਨਾਂ ਦਾ ਜਾਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣ ਲਈ ਜੇਸੀਬੀ ਲਾਈਆਂ, ਫਿਰ ਤੁਸੀਂ ਧਰਨੇ ਉੱਥੇ ਲਾਤੇ ਜੀ?
ਅਸੀਂ ਵੀਰ ਜੀ ਸਾਡਾ ਜਿਹੜਾ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਏਰੀਆ ਦੀ ਸਾਡੇ ਜਿਹੜੇ ਯੂਨੀਅਨ ਦੇ ਨਾਲ ਸਾਡੇ ਸੰਬੰਧਿਤ ਲੋਕ ਹੈਗੇ ਆ, ਅਸੀਂ ਉੱਥੇ ਉੱਥੇ ਧਰਨੇ ਲਾਤੇ ਆ।
ਜੀ ਬਾਈ, ਫਿਰ ਬਾਈ ਹੁਣ ਤੁਸੀਂ ਜਿਵੇਂ ਦੇਖੀਏ ਵੀ ਗਿਣਤੀ ਕਿਤੇ ਬੰਦੇ ਆ, ਪੰਜਾਹ ਕੁ ਬੰਦੇ ਆ, ਤਾਂ ਤੁਹਾਡੇ ਪੰਜਾਹ ਕੁ ਬੰਦਿਆਂ ਦੀ ਗਿਣਤੀ ਨਾਲ ਇੱਥੇ ਇਹਨਾਂ ਨੇ ਪ੍ਰਸ਼ਾਸਨ ਹੋਰ ਬੁਲਾ ਲੈਣਾ, ਤਾਂ ਇਹ ਥੋੜਾ ਨੁਕਸਾਨ ਵੀ ਹੋ ਸਕਦਾ ਹੈ ਕਿ ਤੁਸੀਂ ਹੋਰ ਬੰਦੇ ਵੀ ਬੁਲਾਏ ਹੈਗੇ ਆ?
ਵੀਰ ਜੀ, ਸਾਡਾ ਲੋਕਲ ਏਰੀਆ ਪੈ ਜਾਂਦਾ ਸਾਨੂੰ, ਜਦੋਂ ਅਸੀਂ ਤ- ਤ- ਜਿਹੜੇ ਸਾਡੇ ਬੰਦੇ ਆ ਕੱਲ ਨੂੰ ਸਾਡਾ ਕਾਫੀ ਇਕੱਠ ਆ ਜਾਣਾ।
ਜੀ ਬਾਈ।
ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇੱਥੇ ਗਲਤ ਕਰਾਂਗੇ ਜਾਂ ਅਸੀਂ ਮਾੜਾ ਚੰਗਾ ਕਰਨ ਵਾਸਤੇ ਨਹੀਂ ਆਏ, ਸ਼ਾਂਤ ਮਾਹੌਲ 'ਚ ਹਾਂ ਅਸੀਂ ਸ਼ਾਂਤ ਮਾਹੌਲ ਵਾਸਤੇ ਚੱਲੇ ਸੀਗੇ, ਨਾ ਅਸੀਂ ਗਲਤ ਕਰਨਾ।
ਗਲਤ ਤਾਂ ਆਪਾਂ ਬਾਈ ਟਿੱਕਰੀ ਬਾਰਡਰ ਤੇ ਵੀ ਨਹੀਂ ਕੀਤਾ ਜੀ ਦੇਖਿਆ ਜਾਵੇ ਤਾਂ।
ਇੱਧਰ ਨੂੰ ਹੋ ਜਾਓ ਵੀਰ ਜੀ, ਸਾਡਾ ਉਹ ਟਰਾਲਾ ਹੁੰਦਾ।
ਇੱਧਰ ਹੋ ਇੱਧਰ ਹੋ ਜੀ।
ਤੇ ਅਸੀਂ
ਤੇ ਬਾਈ ਫਿਰ ਉੱਥੇ ਉੱਥੇ ਕੀ ਸ਼ਰਤਾਂ ਸ਼ਰਤਾਂ ਕੀ ਬਣਾਉਣੀਆਂ ਸੀ ਜਿਹੜਾ ਤੁਸੀਂ ਉੱਥੇ ਚੱਲੇ ਸੀਗੇ?
ਸ਼ਰਤਾਂ ਦੇ ਵੀਰ ਜੀ ਸਾਡੀਆਂ ਵੀਹ ਮੰਗਾਂ ਸੀਗੀਆਂ ਸਾਡੀਆਂ ਜਿਹੜੀਆਂ, ਉਹ ਵੀਹ ਦੀਆਂ ਵੀਹ ਮੰਗਾਂ ਅਸੀਂ ਆਪਣੀਆਂ ਜਿਹੜੀਆਂ ਹੈਗੀਆਂ ਸੀਗੀਆਂ ਪੂਰੀਆਂ ਕਰਾਉਣ ਵਾਸਤੇ ਚੱਲੇ ਸੀ।
ਹਾਂਜੀ
ਉਹਦੇ ਵਿੱਚੋਂ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ ਪੁਰਾਣੀਆਂ ਸੀ ਤੇ ਅੱਠ ਮੰਗਾਂ ਸਾਡੀਆਂ ਨਵੀਆਂ ਸੀ। ਹੋਰ ਬਾਰਾਂ ਮੰਗਾਂ ਸਾਡੀਆਂ ਸਰਕਾਰ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਮੋਰਚਾ ਲੱਗਾ ਸੀ ਤਿੰਨ ਦਿਨ ਦਾ ਸੰਯੁਕਤ ਮੋਰਚੇ ਵੱਲੋਂ, ਤੇ ਉਹਦੇ ਚ ਮੰਨ ਲਈਆਂ ਸੀ ਸਰਕਾਰ ਨੇ।
ਜੀ ਬਾਈ। ਜੀ ਬਾਈ, ਓਕੇ ਜੀ, ਠੀਕ ਹੈ ਬਾਈ। ਬਾਈ ਜੀ ਇੱਕ ਨਾ ਸਾਰੀਆਂ ਸ਼ਰਤਾਂ ਦੱਸ ਦਿਓ, ਕਿਉਂਕਿ ਕਈ ਵੀਰਾਂ ਨੂੰ ਅੱਜ ਇਹ ਲੱਗਿਆ ਵੀ ਜਿਹੜੇ ਮਤਲਬ ਮੁੰਡੇ ਨਸ਼ਾ ਕਰਦੇ ਆ ਪੁਰਾਣੇ, ਵੇਚਦੇ ਆ, ਉਹਨਾਂ ਦੇ ਘਰ ਢਾਉਣ ਲਈ ਪੁਲਿਸ ਇਕੱਠੀ ਹੋਈ ਹੈ।
ਤੇ ਉਹ ਜਿਹੜੀਆਂ
ਸਾਡੇ ਦਿਲ 'ਚ ਮਨ 'ਚ ਵੀ ਇਹੀ ਸ਼ੱਕ ਸੀਗਾ। ਜਿਹੜਾ ਤੁਸੀਂ ਚੰਡੀਗੜ੍ਹ ਚੱਲੇ ਸੀ, ਕਿੱਥੇ ਪ੍ਰੋਗਰਾਮ ਲਿਖਿਆ ਸੀ, ਕਿੰਨੇ ਸੈਕਟਰ 'ਚ ਲਿਖਿਆ ਸੀ, ਕਿੱਥੋਂ ਕਿੱਥੋਂ ਦੇ ਭਰਾ ਭਰਾ ਆ ਰਹੇ ਸਾਡੇ ਕਿਸਾਨ ਜਥੇਬੰਦੀਆਂ ਆ ਰਹੀਆਂ ਸੀ, ਤੇ ਤੁਹਾਡਾ ਜਿਹੜਾ ਮੇਨ ਜਥੇਬੰਦੀ ਦੇ ਜਿਹੜੇ ਕਹਿ ਸਕਦੇ ਆ ਵੀ ਆਪਣਾ ਤੁਹਾਡਾ ਪ੍ਰਧਾਨ ਉਹ ਕੌਣ ਸੀ ਤੇ ਉਹਨਾਂ ਦਾ ਕੀ ਨਾਂ ਹੈ, ਸਾਰਾ ਡਿਟੇਲ 'ਚ ਗੱਲ ਦੱਸਣੀ ਹੈ, ਲੋਕਾਂ ਨੂੰ ਪਤਾ ਲੱਗ ਜੇ ਕਿਸਾਨ ਵੀਰਾਂ ਨੂੰ।
ਸਾਡੇ ਵੀਰ ਜੀ ਕਰਮਜੀਤ ਸਿੰਘ ਚੈਣਾ ਜਿਹੜੇ ਸਾਡੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਹੈਗੇ ਆ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹੈਗਾ ਆਪਣੇ ਫਰੀਦਕੋਟ ਜ਼ਿਲ੍ਹੇ ਦਾ।
ਜੀ। ਜੀ ਬਾਈ। ਜੀ।
ਸਾਡੇ ਸੀਨੀਅਰ ਮੀਤ ਪ੍ਰਧਾਨ ਵੀ ਹੁਣ ਥੋੜ੍ਹਾ ਜਿਹਾ ਗਏ ਵੇ ਆ, ਆਪਣਾ ਗੁਰਜੀਤ ਸਿੰਘ ਦਮੜੀ ਖਾਨਾ।
ਜੀ ਬਾਈ।
ਜਨਰਲ ਸਕੱਤਰ ਸਾਡੇ ਸੁਖਦੇਵ ਸਿੰਘ ਫੌਜੀ, ਉਹ ਪਰਸੋਂ ਦੇ ਸਾਡੇ ਅਰੈਸਟ ਕੀਤੇ ਸੀ, ਉਹਨਾਂ ਨੂੰ ਅੱਜ ਅਸੀਂ ਛਡਵਾ ਲਿਆ।
ਜੀ। ਜੀ ਬਾਈ।
ਉਹ ਬਰਗਾੜੀ ਚੌਂਕੀ ਦੇ ਵਿੱਚ ਸਾਡੇ ਥਾਣੇ ਦੇ ਵਿੱਚ ਸੀਗੇ ਉਹ।
ਨਹੀਂ, ਉਹਨਾਂ ਨੂੰ ਕਿਉਂ ਅਰੈਸਟ ਕੀਤਾ ਸੀਗਾ ਜੀ?
ਉਹਨਾਂ ਨੂੰ ਸੀਗਾ ਵੀ ਇਹ ਲਾਮਬੰਦੀ ਨਾ ਕਰਨ, ਵੀ ਲੋਕਾਂ ਨੂੰ ਜਿਹੜੇ ਕਹਿਣ ਨਾ ਵੀ ਟਰਾਲੀਆਂ ਲੈ ਕੇ ਚੱਲੋ, ਤੇ ਉਹਨਾਂ ਨੂੰ ਜਾਣੀ ਕਿ ਲੋਕਾਂ ਨੂੰ ਡਰਾਉਣ ਵਾਸਤੇ ਜਿਹੜਾ ਸਰਕਾਰ ਨੇ ਪਰਸੋਂ ਜਿਹੜੀ ਮੀਟਿੰਗ ਚੱਲੀ ਸੀ ਸਾਡੀ ਤਿੰਨ ਤਰੀਕ ਨੂੰ ਭਗਵੰਤ ਮਾਨ ਮੁੱਖ ਮੰਤਰੀ ਜੀ ਨਾਲ ਸੰਯੁਕਤ ਮੋਰਚੇ ਦੇ ਆਗੂਆਂ ਦੀ ਸੀਗੀ, ਉਹਦੇ 'ਚ ਇਹੀ ਗੱਲ ਕੀਤੀ ਗਈ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਹੋਈਆਂ ਸਾਡੀਆਂ ਉਹ ਲਾਗੂ ਨਹੀਂ ਕੀਤੀਆਂ, ਇਸ ਕਰਕੇ ਸਾਨੂੰ ਅੱਜ ਮੋਰਚਾ ਲਾਉਣਾ ਪੈ ਰਿਹਾ।
ਅੱਛਾ ਜੀ। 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 ਅੱਛਾ, ਜਦੋਂ ਤੁਸੀਂ ਆਪਾਂ ਟਿੱਕਰੀ ਬਾਰਡਰ ਤੇ ਗਏ ਸੀਗੇ, ਆਪਾਂ ਅਸੀਂ ਵੀ ਗਏ ਸੀ, ਉੱਥੇ ਇਹਨਾਂ ਨੇ ਮ- ਮੰਗਾਂ ਮੰਨ ਲਈਆਂ ਸੀ ਜੀ?
ਨਹੀਂ, ਉੱਥੇ ਨਹੀਂ ਜੀ, ਉਹ ਤਾਂ ਸੈਂਟਰ ਦੀਆਂ ਸਰਕਾਰ ਦੀਆਂ ਮੰਗਾਂ, ਅਸੀਂ ਪੰਜਾਬ ਸਰਕਾਰ ਦੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨੇ ਪੂਰੀਆਂ ਕਰਨੀਆਂ ਸੀ।
ਹਾਂਜੀ। ਉਹ ਸੈਂਟਰ ਦੀਆਂ ਸੀ ਜੀ, ਪੰਜਾਬ ਦੀਆਂ।
ਅੱਜ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਤੇ ਉਹ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਗਏ ਸੀ।
ਜੀ ਜੀ।
ਉਦੋਂ ਤਿੰਨ ਦਿਨ ਦਾ ਸੰਯੁਕਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਆਪਣਾ ਮੁਹਾਲੀ ਦੇ ਸਟੇਸ਼ਨ ਦੇ ਨੇੜੇ ਉੱਥੇ ਮੋਰਚਾ ਲੱਗਿਆ ਸੀ ਤਿੰਨ ਦਿਨ ਦਾ।
ਜੀ। ਮਤਲਬ ਹੁਣ ਉਹਨਾਂ ਸ਼ਰਤਾਂ ਤੇ ਖੜੇ ਨਹੀਂ ਜੀ ਇਹ?
ਉਹ ਸ਼ਰਤਾਂ ਸਾਡੀਆਂ ਬਾਰਾਂ ਦੀਆਂ ਬਾਰਾਂ ਸਾਡੀਆਂ ਮੰਨੀਆਂ ਹੀ ਨਹੀਂ ਉਹਨਾਂ ਨੇ, ਮੰਨ ਲਈਆਂ ਸੀ ਪਰ ਲਾਗੂ ਨਹੀਂ ਕੀਤੀਆਂ, ਲਾਗੂ ਨਹੀਂ ਕੀਤੀਆਂ।
ਕੀ ਕਾਰਨ ਕੀ ਜੀ? ਕੀ ਕਹਿ ਰਹੇ ਆ?
ਹਾਂ, ਉਹਦੇ 'ਚ ਚਿੱਪ ਵਾਲੇ ਮੀਟਰਾਂ ਦਾ ਮਸਲਾ ਸੀਗਾ ਵੀ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਉਹ ਗਰੀਬ ਜਿਹੜਾ ਜਿੰਨੇ ਵੀ ਗਰੀਬ ਤਬਕਾ ਹੈਗਾ ਜਾਂ ਤਕੜਾ ਜਾਂ ਕਿਸਾਨ ਜਾਂ ਕੋਈ ਵੀ ਹੈ ਦੁਕਾਨਦਾਰ ਹੈ, ਉਹਨਾਂ ਲਈ ਘਾਤਕ ਆਉਣ ਵਾਲੇ ਸਮੇਂ ਜਿਹੜਾ ਦੋ ਹਜ਼ਾਰ ਵੀਹ ਵੀਹ ਸੌ ਵੀਹ ਵਾਲਾ ਬਿੱਲ ਸੀ ਜਿਹੜਾ ਬਿਜਲੀ ਸੋਧ ਵਾਲਾ, ਉਹਦੇ ਤੇ ਸਾਡੀ ਗੱਲਬਾਤ ਚੱਲੀ ਸੀ ਵੀ ਪੰਜਾਬ ਸਰਕਾਰ ਉੱਤੇ ਕੀ ਕਰ ਰਹੀ ਹੈ।
ਲਾਗੂ ਨਹੀਂ ਕੀਤੀਆਂ ਜੀ। ਜੀ। ਬਾਈ ਇੱਕ ਸਾਡਾ ਨਾ ਦੋਸਤ ਹੈ, ਸੱਚਾਈ ਹੈ, ਗਰੀਬ ਹੈ, ਇਕੱਲੇ ਦੇ ਬਲਬ ਜਗਦਾ ਤੇ ਇੱਕ ਗਰਮੀ ਵਿੱਚ ਪੱਖਾ ਚੱਲਦਾ। ਉਹਨੂੰ ਦੋ ਮਹੀਨੇ ਦਾ ਪੈਂਤੀ ਹਜ਼ਾਰ ਰੁਪਏ ਬਿੱਲ ਆਇਆ ਜੀ। ਉਹ ਮਤਲਬ ਬਿਜਲੀ ਉਹ ਉੱਥੇ ਵੀ
ਵੀਰ ਜੀ ਉਹ ਤਾਂ ਵੈਸੇ ਬਿਜਲੀ ਅਧਿਕਾਰੀ ਦੱਸ ਸਕਦੇ ਕਿ ਉਹਨਾਂ ਦੇ ਮੀਟਰ 'ਚ ਕੋਈ ਪ੍ਰੋਬਲਮ ਹੋ ਸਕਦੀ ਜਾਂ ਕੋਈ ਉਹਨਾਂ ਦਾ ਕਿਸੇ ਨਾਲ।
ਨਹੀਂ, ਸੁਣਵਾਈ ਕਿਉਂ ਨਹੀਂ ਹੋ ਰਹੀ? ਆਪਾਂ ਇਹੀ ਗੱਲ ਕਰਦੇ ਹਾਂ
ਨਹੀਂ ਵੀਰ ਜੀ ਗੱਲ ਸੁਣੋ, ਉਹਦਾ ਫਿਰ ਜਿਹੜੀ ਸਰਕਾਰ ਦੀ ਨਾਕਾਮੀ ਹੈ ਉਹ 'ਚ ਅਸੀਂ ਹੁਣ ਕਿਉਂਕਿ ਸਾਡੇ ਧਿਆਨ 'ਚ ਨਹੀਂ, ਜਿੰਨਾ ਚਿਰ ਮਸਲਾ ਧਿਆਨ 'ਚ ਨਾ ਹੋਵੇ, ਸਾਨੂੰ ਪਤਾ ਨਾ ਹੋਵੇ, ਅਸੀਂ ਉਹ 'ਤੇ ਕੋਈ ਵੀ ਸਪਸ਼ਟੀਕਰਨ ਨਹੀਂ ਦੇ ਸਕਦੇ।
ਜੀ। ਜੀ।
ਜਿਹੜੀ ਗੱਲ ਸਭ ਤੋਂ ਵੱਡੀ ਗੱਲ ਮੈਂ ਕਹਿਣ ਲਈ ਚਾਹੁੰਦਾ ਵੀ ਜੇ ਹੁਣ ਸਾਡੇ ਕਿਸਾਨਾਂ ਦੇ ਨਾਲ ਗਾਈਆਂ ਦਾ ਉਜਾੜਾ ਹੁੰਦਾ ਸਾਡੇ ਫਸਲਾਂ ਦਾ, ਹੁਣ ਸੂਰ ਸਾਨੂੰ ਤੰਗ ਕਰਨ ਲੱਗ ਪਿਆ।
ਜੀ।
ਇਹ ਸਾਡੀਆਂ ਜਿਹੜੀਆਂ ਵਿੱਚ ਮੰਗਾਂ ਦੇ ਵਿੱਚ ਵੀਹ ਮੰਗਾਂ ਦੇ ਵਿੱਚ ਸਾਡੀਆਂ ਇਹ ਮੰਗਾਂ ਹੈਗੀਆਂ ਇਸ ਤਰ੍ਹਾਂ ਦੀਆਂ।
ਜੀ।
ਇੱਕ
ਵੀ ਮੰਗਾਂ ਨਾ ਆਪਾਂ ਤੁਸੀਂ ਦੱਸਣਗੇ ਸਾਰਿਆਂ ਨੂੰ ਜੀ, ਕਿਉਂਕਿ ਜੀ।
ਨਹੀਂ ਤੁਹਾਨੂੰ ਮੈਂ ਤੁਹਾਨੂੰ ਮੈਂ ਮੋਟੀਆਂ ਮੋਟੀਆਂ ਦੱਸ ਦਿੰਦਾ, ਕਿਉਂਕਿ ਜਿਹੜਾ ਟਾਈਮ ਆ ਨਾ, ਜਿਹੜਾ ਸੰਗਤ ਦਾ ਟਾਈਮ ਆ, ਸਾਡਾ ਟਾਈਮ ਆ, ਹੁਣ ਰੋਟੀ ਖਾਣਾ ਤਿਆਰ ਕਰਨ ਦਾ ਟਾਈਮ ਹੈ।
ਜੀ। ਜੀ।
ਤੇ ਉਹਦੇ ਵਿੱਚ ਕੀ ਆ ਵੀ ਜਿਹੜੀਆਂ ਮੰਗਾਂ ਸਾਡੀਆਂ ਹੈਗੀਆਂ ਸੀ ਵੀਹ ਦੀਆਂ ਵੀਹ, ਉਹ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਅੰਡਰ 'ਚ ਘੇਰੇ 'ਚ ਜਿਹੜੀਆਂ ਮੰਨਣ ਵਾਲੀਆਂ ਮੰਗਾਂ ਸੀ।
ਜੀ।
ਤੇ ਸਿਰਫ ਮੁੱਖ ਮੰਤਰੀ ਸਾਹਿਬ ਤਾਂ ਉਹੀ ਉਹਦੇ 'ਚ ਕਹਿੰਦੇ ਹੁੰਦੇ ਆ ਵੀ ਉਹਨਾਂ ਮੰਗਾਂ ਨੂੰ ਨਾ ਉਹਨਾਂ ਨੇ ਕੋਈ ਸੁਣੀ, ਨਾ ਉਹਨਾਂ ਨੇ ਗੱਲ ਸੁਣੀ, ਤੇ ਉਹ ਅਣਸੁਣੀ ਕਰਕੇ ਤੇ ਨਿਕਲਣ ਦੀ ਕੀਤੀ ਉਹਨਾਂ ਨੇ।
ਚੰਡੀਗੜ੍ਹ ਬਾਈ ਜੀ ਕਿੱਥੇ ਜਾਣਾ ਸੀ ਆਪਾਂ?
ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ ਸਾਨੂੰ ਡੀਸੀ ਸਾਹਿਬ ਉੱਥੋਂ ਦੇ ਤੇ ਜਿਹੜੇ ਉੱਥੋਂ ਦੇ ਮਨਜ਼ੂਰੀ ਲਈ ਹੋਈ ਆ ਜੀ।
ਉੱਥੇ ਹਜੇ ਕੋਈ ਨਹੀਂ ਪਹੁੰਚਿਆ ਜੀ?
ਨਹੀਂ, ਉੱਥੇ ਸਾਡੀਆਂ ਜਿਹੜੀਆਂ ਜਥੇਬੰਦੀਆਂ ਦੇ ਨੇੜੇ ਵਾਲੇ ਬੰਦੇ ਹੋ ਸਕਦਾ ਜਾ ਗਏ, ਪਰ ਸਾਨੂੰ ਜ਼ਿਆਦਾ ਉਹਦੇ ਬਾਰੇ ਨੌਲੇਜ ਨਹੀਂ ਹੈਗੀ, ਕਿਉਂਕਿ ਅਸੀਂ ਤਾਂ ਇੱਥੇ ਰੁਕੇ ਹੋਏ ਆ।
ਜੀ। ਇਹ ਬਾਈ ਕਿਹੜਾ ਪਿੰਡ ਜਿੱਥੇ ਤੁਸੀਂ ਧਰਨਾ ਲਾਇਆ ਹੋਇਆ ਅੱਜ?
ਇਹ ਡੋਡ ਪਿੰਡ ਤੋਂ ਇੱਕ ਕਿਲੋਮੀਟਰ ਅੱਗੇ ਜਿਹੜਾ ਆਪਣਾ ਸਾਡਾ ਧਰਨਾ ਲੱਗਿਆ ਹੋਇਆ ਭਗਤੇ ਵਾਲੇ ਰੋਡ ਤੇ।
ਤੇ ਬਾਈ ਜੀ
ਇੱਥੋਂ ਬਠਿੰਡਾ ਜ਼ਿਲ੍ਹਾ ਸ਼ੁਰੂ ਹੁੰਦਾ ਹੈਗਾ
ਬਠਿੰਡਾ ਜ਼ਿਲ੍ਹੇ ਦੀ ਹੱਦ ਆ ਜੀ ਆਹ।
ਜੀ, ਤੁਸੀਂ ਬਠਿੰਡੇ ਜ਼ਿਲ੍ਹੇ ਸਾਡੇ ਡੋਰ ਤੋਂ ਅੱਗੇ ਹੈ ਜੀ ਇਹ।
ਹਾਂਜੀ, ਫਰੀਦਕੋਟ ਤੇ ਬਠਿੰਡਾ ਜ਼ਿਲ੍ਹੇ ਦੀ ਹੱਦ ਪੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਸਾਨੂੰ ਤਾਂ ਬਾਈ ਜੀ ਜਿੰਨਾ ਚਿਰ ਸਾਡਾ ਜਿਹੜਾ ਉਤਲੇ ਸੂਬਾ ਆਗੂ, ਜਿੰਨਾ ਚਿਰ ਸਾਨੂੰ ਕੋਈ ਸੰਯੁਕਤ ਮੋਰਚੇ ਵੱਲੋਂ ਕਾਲ ਨਹੀਂ ਆਉਂਦੀ, ਓਨਾ ਚਿਰ ਅਸੀਂ ਇੱਥੇ ਬੈਠਾਂਗੇ।
ਤੇ ਬਾਈ ਤੁਸੀਂ ਕਿੰਨੇ ਦਿਨ ਬੈਠੇ ਹੋ ਇੱਥੇ? ਬਾਈ ਇਹ ਤਾਂ ਹੈ ਨਹੀਂ ਵੀ ਅਹ, ਤੁਸੀਂ ਆਪਣਾ ਫਰੀਦਕੋਟ ਏਰੀਏ ਚੋਂ ਹੈ ਵੀ ਫਰੀਦਕੋਟ ਵਾਲੇ ਨੂੰ ਤੁਸੀਂ ਸ- ਸੱਦਾ ਦੇਣਾ ਚਾਹੁੰਦੇ ਹੋ, ਕੋਈ ਬਠਿੰਡੇ ਏਰੀਏ ਦਾ ਵੀ ਇੱਥੇ ਕਿਸਾਨ ਕਿਸਾਨ ਵੀ ਆ ਸਕਦੇ, ਇਕੱਠੇ ਹੋ ਸਕਦੇ ਆ।
ਹਾਂਜੀ, ਫਰੀਦਕੋਟ। ਨਹੀਂ, ਸਾਰਿਆਂ ਦਾ ਹੀ ਖੁੱਲ੍ਹਾ ਸੱਦਾ ਵਾ।
ਇਹ ਤਾਂ ਇਹਨਾਂ ਨੇ ਜ਼ਿਲ੍ਹਾ ਵਾਰ ਬਣਾਤੇ, ਸਾਡਾ ਤਾਂ ਬਣਾਇਆ ਹੀ ਨਹੀਂ।
ਬਾਈ ਇਹ ਨਾ ਅਸੀਂ ਜਿਹੜੀ ਵੀਡੀਓ ਬਣਾਈ ਹੈ, ਜਿਹੜੇ ਕਿਸਾਨ ਵੀਰ ਹੈ ਉਹਨਾਂ ਨੂੰ ਅਸੀਂ ਸੱਦਾ ਦੇ ਰਹੇ ਹਾਂ, ਕਿਉਂਕਿ ਇਹ ਭਰਾ ਹੈ, ਇਹਨਾਂ ਨੇ ਇਕੱਲਿਆਂ ਨੇ ਇਹਨਾਂ ਇਕੱਲਿਆਂ ਕੋਲੇ ਵਾਹਣ ਨਹੀਂ ਵਿਚਾਰਿਆਂ ਕੋਲੇ, ਜਾਂ ਇਹਨਾਂ ਨੇ ਆਪਦੇ ਲਈ ਨਹੀਂ, ਹੱਕ ਲਈ ਨਹੀਂ ਲੜ ਰਹੇ, ਇਹ ਆਪਣੇ ਸਾਰੇ ਹੱਕਾਂ ਲਈ ਲੜ ਰਹੇ ਹੈ। ਇੱਕ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ, ਸਾਡੇ ਪਿੰਡ ਦੇ ਵੀ ਕੁਝ ਭਰਾ ਹੈਗੇ ਆ ਜਿਨ੍ਹਾਂ ਕੋਲੇ ਚੰਗੀ ਜ਼ਮੀਨ ਹੈ ਪਰ ਉਹ ਅ, ਜਾਂਦੇ ਨਹੀਂ, ਚਾਹੇ ਉਹ ਸਿੰਘੂ ਬਾਰਡਰ ਸੀ, ਚਾਹੇ ਟਿੱਕਰੀ ਬਾਰਡਰ, ਚਾਹੇ ਹੁਣ ਜਿੱਥੇ ਵੀ ਖਨੌਰੀ ਬਾਰਡਰ ਤੇ ਬੈਠੇ ਆ। ਅੱਗ ਇਹ ਲੜਾਈ ਹੈ ਜਿਹੜੀ, ਇਹ ਆਪਣੀ ਸਾਰਿਆਂ ਦੀ ਲੜਾਈ ਹੈ, ਕਿਉਂਕਿ ਤੁਸੀਂ ਦੇਖੋ ਬਜ਼ੁਰਗ ਹੈ ਆਪਣੇ, ਕੁਝ ਭਰਾ ਆ ਸਾਡੇ ਨਾਲ ਇੱਥੇ ਨੌਜਵਾਨ ਵੀ ਹੈਗੇ ਆ, ਤੇ ਕੁਝ ਦੇਖਿਆ ਜਾਵੇ ਤਾਂ ਦੇਖੋ ਜੀ ਬਜ਼ੁਰਗ ਹੈ। ਬਾਪੂ ਜੀ ਕਿੰਨੀ ਉਮਰ ਹੈ ਤੁਹਾਡੀ? ਉਮਰ ਕਿੰਨੀ ਹੈ ਜੀ?
ਉਮਰ ਕਿੰਨੀ ਆ? ਹੈਗੀ ਆ ਪੰਜਾਹ ਸੱਠ ਸਾਲ ਤੋਂ ਉੱਤੇ ਆ।
ਸੱਠ ਸਾਲ ਹੈ।
ਸੱਠ ਸਾਲ।
ਤੇ ਪਰਿਵਾਰ ਚ ਕੌਣ ਕੌਣ ਹੈ ਜੀ?
ਹਾਂ,
ਕਿ ਪਰਿਵਾਰ ਚ ਕੌਣ ਕੌਣ ਹੈ?
ਮਗਰ
ਅਸੀਂ ਚਾਰ ਮੁੰਡੇ ਆ, ਮੇਰੇ ਘਰ ਵਾਲੀ ਆ।
ਚਾਰ ਮੁੰਡੇ ਆ ਜੀ। ਬਾਣ ਕਿੰਨਾ ਕੁ ਹੈ?
ਹਾਂ,
ਹਾਂ ਜੀ,
ਬਾਣ
ਦੋ ਕਿੱਲੇ ਆ। ਦੋ ਕਿੱਲੇ ਵਾਂ ਦੇ।
ਬਾਣ ਕੋਈ
ਮਜ਼ਦੂਰ ਆ ਜੀ।
ਦੋ ਕਿੱਲੇ ਬਾਣ ਹੈ। ਦੇਖੋ ਜੀ, ਇੱਕ ਨਾ ਇਕੱਲੀ ਜ਼ਮੀਨ ਨਹੀਂ ਹੁੰਦੀ, ਜ਼ਮੀਰ ਹੁੰਦੀ ਹੈ। ਬਾਪੂ ਜੀ ਜ਼ਮੀਰ ਕਰਕੇ ਤੁਰੇ ਫਿਰਦੇ ਆ, ਇੱਕ ਜ਼ਮੀਰ ਜਿਉਂਦੀ ਹੈ ਇਹਨਾਂ ਦੀ। ਕਈ ਲੋਕ ਕਹਿੰਦੇ ਆ ਵੀ ਜੇ ਜ਼ਮੀਨ ਹੈ ਤਾਂ ਆਪਾਂ ਤਾਂ ਹੀ ਤੁਰਨਾ, ਸਾਡੇ ਕੋਲ ਜ਼ਮੀਨ ਹੈਗੀ ਹੈ, ਹੈ ਨਹੀਂ ਗੀ, ਅਸੀਂ ਤਾਂ ਨਹੀਂ ਜਾਣਾ। ਤੇ ਕਈ ਇਹੋ ਜਿਹੇ ਲੋਕ ਵੀ ਬੈਠੇ ਆ ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ ਪਰ ਉਹ ਜਾਂਦੇ ਨਹੀਂ। ਅਗਲਾ ਕਹਿੰਦਾ, ਉਹ ਕਹਿੰਦੇ ਆ ਵੀ ਅਸੀਂ ਬਾਈ ਪੰਜ ਸੌ ਰੁਪਏ ਦੇ ਦਿੰਦੇ ਹਾਂ, ਅਸੀਂ ਲੇਬਰ ਵਾਲਾ ਬੰਦਾ ਭੇਜ ਦਾਂਗੇ। ਇਕੱਲਾ ਪੈਸਾ ਨਹੀਂ ਬਾਈ ਆਪ- ਮੁੱਖ ਹੁੰਦਾ। ਬਾਈ ਜੀ ਉਹਨਾਂ ਬਾਰੇ ਵੀ ਜ਼ਰੂਰ ਬੋਲੋ ਜਿਹੜੇ ਆਪ ਨਹੀਂ ਜਾਂਦੇ। ਠੀਕ ਹੈ ਜੀ, ਆਪਾਂ ਕਹਿੰਦੇ ਅਸੀਂ ਕਿਉਂ ਸਰਕਾਰ ਨਾਲ ਵਿਗਾੜਨੀ ਹੈ, ਤੇ ਮਤਲਬ ਕੀ ਉੱਥੇ ਰਾਜਨੀਤੀ ਆ ਜਾਂਦੀ ਹੈ, ਤਾਂ ਉਹ ਚਾਰ ਤੋਂ ਪੰਜ ਪੰਜ ਸੌ ਰੁਪਏ ਦੇ ਕੇ ਜੀ ਉਹ ਮਤਲਬ ਕੀ ਆਪਾਂ ਕਹਿ ਸਕਦੇ ਹਾਂ ਲੇਬਰ ਵਾਲੇ ਬੰਦੇ ਭੇਜ ਦਿੰਦੇ ਆ।
ਬਾਈ ਜੀ ਗੱਲ ਇੱਕ ਹੈ, ਲੇਬਰ ਵਾਲੇ ਬੰਦਿਆਂ ਦੀ ਤਾਂ ਮਸਲਾ ਅੱਡ ਰਹਿ ਗਿਆ। ਲੇਬਰ ਤਾਂ ਖੁਦ ਹੀ ਆਪ ਲੜਨ ਨੂੰ ਤਿਆਰ ਹੈ, ਆਪਣੇ ਨਾਲ ਸਹਿਯੋਗ ਕਰਨ ਨੂੰ ਤਿਆਰ ਹੈ, ਪਰ ਉਹ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਕਿ ਸਾਡਾ ਲੈਵਲ ਡਾਊਨ ਹੋ ਜੂ ਖਣੀ, ਅਸੀਂ ਕਿਸਾਨ ਯੂਨੀਅਨ ਜਾ ਵੜੇ ਖਣੀ, ਇਹ ਯੂਨੀਅਨ ਖਣੀ ਛੋਟਾ ਕੰਮ ਹੈ।
ਜੀ
ਉਹਨਾਂ ਇਹ ਨਹੀਂ ਪਤਾ ਵੀ ਤੁਹਾਡਾ ਜਿਹੜਾ ਦਾਣਾ ਪਾਣੀ ਚੱਲ ਰਿਹਾ ਨਾ, ਜਿਹੜਾ ਤੁਹਾਡਾ ਜਿਹੜਾ ਫਸਲਾਂ ਦੇ ਉੱਤੇ ਜਿਹੜਾ ਜਿਹੜਾ ਤੁਹਾਡੇ ਉੱਤੇ ਬੈਠੇ ਨਹੀਂ ਗੇ, ਜਿਹੜੇ ਕਾਰਪੋਰੇਟ ਘਰਾਣੇ ਆ ਕੇ ਜਦੋਂ ਵਲ ਲਿਆ ਉਹਨਾਂ ਨੇ, ਤੇ ਤੁਹਾਨੂੰ ਜਦੋਂ ਇਸ ਟਾਈਮ ਤੇ ਆ ਗਿਆ, ਉਸ ਟਾਈਮ ਤੇ ਇਹਨਾਂ ਨੂੰ ਯਾਦ ਆਉਣੀ ਆ ਕਿ ਕਿਸਾਨ ਜਥੇਬੰਦੀਆਂ ਕੀ ਚੀਜ਼।
ਜੀ ਜੀ ਬਾਈ ਹੁਣ ਜਿਵੇਂ ਹੁਣ ਵੱਡੇ ਘਰਾਣੇ ਵਾਲੇ ਲੋਕ ਹੈ ਹਨਾ, ਵੱਡੀਆਂ ਸੜਕਾਂ ਨਿਕਲੀਆਂ, ਉੱਥੇ ਅਸੀਂ ਜਾ ਕੇ ਆਏ ਰਾਜਸਥਾਨ ਜੈਸਲਮੇਰ, ਉੱਥੇ ਰਾਹ ਦੇ ਵਿੱਚ ਬਾਈ ਜੀ ਦੋ ਤਿੰਨ ਸੌ ਕਿਲੋਮੀਟਰ ਦੇ ਦਾਇਰੇ ਵਿੱਚ ਕੋਈ ਢਾਬਾ ਨਹੀਂ, ਕੋਈ ਉੱਥੇ ਗੱਡੀ ਖਰਾਬ ਹੁੰਦੀ ਹੈ, ਕੋਈ ਮੋਟਰਸਾਈਕਲ ਖਰਾਬ ਹੁੰਦਾ, ਉੱਥੇ ਕੋਈ ਵੀ ਮਤਲਬ ਕਹਿ ਸਕਦੇ ਕੁਛ ਵੀ ਦੁਕਾਨ ਨਹੀਂ ਹੈਗੀ ਉੱਥੇ। ਇਹ ਵੱਡੇ ਘਰਾਣਿਆਂ ਨੇ ਆਪਣੇ ਤੇ ਕਬਜ਼ਾ ਕਰ ਲੈਣਾ ਜੇ ਆਪਾਂ ਨਾ ਬੋਲਾਂਗੇ। ਉਹਦੇ ਬਾਰੇ ਬਾਈ ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ?
ਬਸ ਉਹ ਕਰੀ ਜਾਂਦੇ ਆ, ਜੇ ਹੁਣ ਨਾ ਲੋਕ ਉੱਠੇ ਤਾਂ ਸਾਡੇ ਪਏ ਇੱਥੇ ਡੋਰ ਪਿੰਡ ਵੀ ਦੋ ਤਿੰਨ ਥਾਵਾਂ ਦੀ ਨਿਸ਼ਾਨੀਆਂ ਲਾ ਗਏ ਆ, ਹਜੇ ਇਹ ਤਾਂ ਪਤਾ ਨਹੀਂ ਉਹਨਾਂ ਨੇ ਕੀ ਕੱਢਣਾ।
ਜੀ ਤੇ ਫਿਰ ਆਪਾਂ ਕਿਸਾਨ ਕਿਉਂ ਨਹੀਂ ਇਕੱਠੇ ਹੁੰਦੇ ਜੀ?
ਅਗਰ ਲੋਕ ਵੱਧ
ਪੰਜਾਹ ਪੰਜਾਹ ਲੱਖ ਦੇ, ਸੱਠ ਸੱਠ ਲੱਖ ਦੇ ਕਿੱਲੇ ਕਿਉਂ ਵੇਚੀ ਜਾਂਦੇ ਆ ਜੀ? ਜਦੋਂ ਆਪਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਆਪਾਂ ਇੱਥੋਂ ਹੀ ਰੋਟੀ ਖਾਣੀ ਹੈ, ਇੱਥੋਂ ਹੀ ਆਪਾਂ ਬੱਚੇ ਪਾਲਣੇ ਆ, ਉਹ 'ਚ ਕਸੂਰਵਾਰ ਆਪਾਂ
ਕਿਸਾਨ ਤਾਂ ਜੀ ਕੋਈ ਨਹੀਂ ਵੇਚਦਾ, ਸਰਕਾਰ ਧੱਕੇ ਨਾਲ ਅਕਵਾਇਰ ਕਰਦੀ ਹੈ ਜ਼ਮੀਨ। ਕੋਈ ਕਿਸਾਨ ਵੇਚਣ ਨੂੰ ਤਿਆਰ ਨਹੀਂ। ਸਾਡੇ ਪਿੰਡ ਹੁਣ ਕੋਈ ਬੰਦਾ ਕਰੋੜ ਰੁਪਏ ਨੂੰ ਕਿੱਲਾ ਵੀ ਦੇਣ ਨੂੰ ਤਿਆਰ ਨਹੀਂ ਲਾਂਘੇ ਨੂੰ, ਤੇ ਧੱਕੇ ਨਾਲ ਸਰਕਾਰ ਅਕਵਾਇਰ ਕਰੀ ਜਾਂਦੀ ਹੈ ਨਿਸ਼ਾਨੀਆਂ ਲਾ ਕੇ।
ਜੀ। ਠੀਕ ਹੈ ਜੀ।
ਕਿਸਾਨ ਵੇਚ ਕੇ ਲਊ ਕਿੱਥੇ?
ਜੇ ਸੈਂਟਰ ਸਰਕਾਰ ਇੱਕ ਹੋਰ ਕਰੇ, ਜੇ ਮੰਨ ਲਓ ਕਿ ਤੁਸੀਂ ਕਿਸੇ ਦੀ ਜ਼ਮੀਨ ਰਿਕੁਆਇਰ ਕਰਨੀ ਹੈ, ਉਹਨੂੰ ਉਹ ਸਪੈਸ਼ਲ ਉਹਦਾ ਸਰਟੀਫਿਕੇਟ ਬਣਾ ਕੇ ਦੇਵੇ, ਉਹ ਕਿਸਾਨ ਜਿੱਥੇ ਮਰਜ਼ੀ ਜਾ ਕੇ ਉਹਦੀ ਜ਼ਮੀਨ ਖਰੀਦੇ, ਉਹ ਰਾਜਸਥਾਨ 'ਚ ਖਰੀਦੇ, ਉਹ ਯੂਪੀ 'ਚ ਖਰੀਦੇ, ਉਹ ਮਹਾਰਾਸ਼ਟਰ 'ਚ ਖਰੀਦੇ, ਉਹ ਕਰਨਾਟਕਾ 'ਚ ਖਰੀਦੇ, ਉਹਨੂੰ ਕਿਉਂ ਨਹੀਂ ਬਣਾ ਕੇ ਦਿੰਦੇ? ਉਹ ਇੱਥੋਂ ਤਾਂ ਵੇਚ ਦਿੰਦਾ, ਗਾਂਹ ਲਵੂ ਕਿੱਥੋਂ?
ਜੀ। ਤੇ ਬਾਪੂ ਜੀ ਰਾਤ ਦਾ ਪ੍ਰੋਗਰਾਮ ਫਿਰ ਇੱਥੇ ਹੀ ਲਿਖ ਲਿਆ?
ਇੱਥੇ ਇੱਥੇ ਅਣਮਿੱਥੇ ਸਮੇਂ ਲਈ ਹੈ ਸਭ ਕੁਝ।
ਹਾਂਜੀ, ਇੱਥੇ
ਇਹ ਤਾਂ ਨਹੀਂ ਵੀ ਨਾਲ ਆਪਣੇ ਪਿੰਡ ਹੈ ਵੀ ਕੋਈ ਡੋੜ ਦਾ ਕੋਈ ਬਾਜੇਖਾਨੇ ਦਾ, ਤੇ ਫਿਰ ਉੱਥੇ ਰਾਤ ਨੂੰ ਜਾ ਵੜਾਂਗੇ।
ਨਾ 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 ਕਿਤੋਂ ਦਾ ਨਹੀਂ, ਸਾਰੀਆਂ ਟਰਾਲੀਆਂ 'ਚ ਰਾਸ਼ਨ ਹੈ, ਕੋਈ ਟਰਾਲੀ ਬਿਨਾਂ ਰਾਸ਼ਨ ਤੋਂ ਨਹੀਂ।
ਠੀਕ ਹੈ, ਦਿਖਾਓਗੇ ਜੀ ਮਾੜਾ ਜਿਹਾ? ਇੱਕ ਇੱਕ ਇਹਨਾਂ ਦਿਖਾ ਦਿਓ।
ਆ ਜਾਓ।
ਇਹ ਵੇਖੋ ਜੀ, ਜਿਹੜੀਆਂ ਟਰਾਲੀਆਂ ਜੀ ਵਿੱਚ ਹੀ ਸਬਜ਼ੀਆਂ, ਵਿੱਚ ਹੀ ਇਹਦੇ ਵਿੱਚ ਰਾਸ਼ਨ ਹੈ ਜੀ, ਵਿੱਚ ਹੀ ਸਾਰਾ ਕੁਝ ਰਾਸ਼ਨ ਰੱਖਿਆ ਹੋਇਆ ਬਾਈ ਜੀ।
ਆਹ ਸਬਜ਼ੀ ਮੰਡ ਰਹੀ ਹੈ, ਚਾਹ ਇੱਥੇ ਬਣਾਈਏ।
ਇਹ ਜਿਹੜਾ ਹੈਗਾ ਡਕੌਂਦਾ ਪਿੰਡ ਫਰੀਦਕੋਟ, ਇਹਨਾਂ ਦਾ ਮਤਲਬ ਜਿਹੜਾ ਅਲੱਗ ਅਲੱਗ ਜਥੇਬੰਦੀਆਂ ਜੀ।
ਆਹ ਪਿਆ ਵਿੱਚ ਰਾਸ਼ਨ, ਇਹਦੇ ਮਾਰਦਾ ਕੈਮਰਾ।
ਹਾਂ ਦਿਖਾਓ ਬਾਈ ਜੀ।
ਆਹ ਵਿੱਚ ਮੂਹਰਲੇ ਪਾਸੇ ਗੱਟੇ ਰਾਸ਼ਨ ਵਾਲੇ ਪਏ ਸਾਰੇ, ਉਹ ਦੇਖ ਲਓ।
ਠੀਕ ਹੈ ਜੀ। ਸੋ ਬਾਈ ਜਿਹੜੇ ਭਰਾ ਆਇਆ ਸੀ ਇਹਨਾਂ ਨੂੰ ਵਿਚਾਰਿਆਂ ਨੂੰ ਅਸੀਂ ਇਹ ਕਹਿੰਦੇ ਵੀ ਇਹਨਾਂ ਭਰਾਵਾਂ ਦੀ ਕੋਈ ਆਪਦੀ ਲੜਾਈ ਨਹੀਂ ਜਾਂ ਕੋਈ ਆਪਦੀ ਇਹਨਾਂ ਦੀ ਕੋਈ ਨਿੱਜੀ ਰੌਲਾ ਨਹੀਂਗਾ, ਇਹਨਾਂ ਨੂੰ ਸਾਰੇ ਕਿਸਾਨ ਵੀਰਾਂ ਨੂੰ ਆਪਾਂ ਨੂੰ ਇਕੱਠੇ ਹੋਣਾ ਪੈਣਾ ਹੈ। ਆ ਗਈ ਆ ਗਈ ਜੀ। ਆਹ ਦੇਖੋ ਬਾਈ, ਇਹ ਸਿਲੰਡਰ ਜੋ ਵੀ ਭੱਠੀਆਂ ਵਗੈਰਾ ਆਦਾ ਰਾਸ਼ਨ ਵਗੈਰਾ ਸਬਜ਼ੀਆਂ ਚੀਰ ਰਹੇ ਆ।
ਸਬਜ਼ੀਆਂ ਗੱਡੀਆਂ ਪਈਆਂ ਸਭ ਖਾ
ਹਾਂਜੀ ਹਾਂਜੀ
ਉਧਰ ਵੀ ਮਾਰ ਲਓ।
ਕੂਲਰ ਦੇਖੋ ਪਏ ਸਾਡੇ ਜੀ, ਸਮਾਨ ਸਾਰਾ, ਸਿਲੰਡਰ ਸਿਲੰਡਰ ਸਾਰਾ, ਪਤੀਲੇ, ਸਾਰਾ ਕੁਛ ਸਾਡੇ ਸਮਾਨ ਪਿਛਲੇ।
ਠੀਕ ਹੈ ਜੀ। ਕੂਲਰ ਕੂਲਰ ਹੋ ਗਿਆ ਜੀ, ਫਰਿੱਜ, ਸਾਰਾ ਕੁਝ ਹੈ। ਠੀਕ ਹੈ ਬਾਪੂ ਜੀ, ਲੱਗਦਾ ਵੀ ਆਪਾਂ ਨੂੰ ਜੇ ਰਲ ਕੇ ਨਾ ਰਹੇ ਵੀ ਆਪਾਂ ਨੂੰ ਲੱਗਦਾ ਵੀ ਜਿੱਤ ਜਾਂਗੇ, ਜਿੱਤ ਜਾਂ ਜਿਹੜੇ ਆਪਣਾ ਮੰਗਾਂ ਆਪਾਂ ਪੂਰੀਆਂ ਕਰਵਾ ਲਾਂਗੇ ਜੀ?
ਬਾਈ ਜੀ, ਰਲਣਾ ਤਾਂ ਸਾਰਿਆਂ ਨੂੰ ਪੈਣਾ, ਕੋਈ ਲੇਟ ਆਊਗਾ, ਕੋਈ ਪਹਿਲਾਂ ਆਊਗਾ। ਅਸੀਂ ਪਹਿਲਾਂ ਆ ਗਏ, ਕੋਈ ਲੇਟ ਆਉਣਗੇ ਤੇ ਹਰੇਕ ਦਾ ਗੁਜ਼ਾਰਾ ਨਹੀਂ ਹੋਣਾ ਰਲੇ ਬਿਨਾਂ।
ਜਿਵੇਂ ਜੀ ਹੁਣ ਡੱਲਾ ਸਾਹਿਬ ਮਰਨ ਵਰਤ ਤੇ ਬੈਠੇ ਆ, ਕੁਝ ਲੋਕ ਉਹਨਾਂ ਨੂੰ ਵੀ ਮਾੜਾ ਕਹਿ ਰਹੇ ਆ ਵੀ ਬਹੁਤ
ਨਹੀਂ ਰਾਤ
ਨਹੀਂ, ਮੈਂ ਤੈਨੂੰ ਤੁਹਾਨੂੰ ਮੈਂ ਗੱਲ ਦੱਸਾਂ ਜੀ, ਅਸੀਂ ਕਿਸੇ ਕਿਸਾਨ ਨੂੰ ਮਾੜਾ ਨਹੀਂ ਕਹਿਣਾ।
ਲੇਟ ਬੈਠੇ ਆ ਜਾਂ ਉਹਨਾਂ ਨੂੰ ਆਪਦਾ ਲਾਲਚ ਹੈ। ਜੀ ਜੀ ਜੀ
ਹਾਂ, ਅਸੀਂ ਵੀ ਕਿਸਾਨ, ਉਹ ਵੀ ਕਿਸਾਨ ਹੈ। ਉਹਨਾਂ ਦਾ ਜਿਹੜਾ ਤਰੀਕਾ ਵੱਖਰਾ ਹੋ ਸਕਦਾ ਸਾਡੇ ਨਾਲੋਂ,
ਜੀ।
ਲੜਾਈ ਤਾਂ ਇੱਕ ਆ ਨਾ, ਮੰਗਾ ਤਾਂ ਇੱਕ ਆ ਨਾ,
ਲੜਾਈ ਇੱਕ ਹੈ, ਐਮਐਸਪੀ ਦੀ ਵੀ ਲੜਾਈ ਇੱਕ ਹੈ ਸਾਡੀ, ਸਾਡੀ ਵੀ ਉਹਨਾਂ ਦੀ ਵੀ ਹੈ,
ਤੁਹਾਡੀ ਵੀ ਲੜਾਈ ਹੋਈ ਹੈ, ਡੱਲਾ ਸਾਹਿਬ ਦੀ ਵੀ ਲੜਾਈ ਹੋਈ ਹੈ।
ਇੱਕੋ ਹੀ ਹੈ, ਉਹੀ ਹੈ।
ਉਹਨਾਂ ਦੀ ਵੀ ਲੜਾਈ ਹੋਈ, ਸਾਡੀ ਵੀ ਉਹੀ ਲੜਾਈ ਹੈ। ਸਾਡੀ ਲੜਾਈ ਦਾ ਤਰੀਕਾ ਵੱਖਰਾ ਹੋ ਸਕਦਾ ਹੈ, ਪਰ ਗਲਤ ਕੋਈ ਵੀ ਨਹੀਂਗਾ।
ਹਾਂ, ਮੰਜ਼ਿਲ ਇੱਕ ਹੀ ਹੈ, ਮੰਜ਼ਿਲ ਇੱਕ ਹੈ, ਅਸੀਂ ਜਿੱਥੇ ਜਾਣਾ ਹੈ ਸਾਡੇ ਰਸਤੇ ਇੱਕ ਹੈ, ਪਰ ਮਤਲਬ ਕੀ ਹੈ ਢੰਗ ਵੱਖੋ ਵੱਖਰੇ ਹੈ।
ਮੰਜ਼ਿਲ ਇੱਕ ਹੈ, ਢੰਗ ਸਾਡੇ ਵੱਖਰੇ ਵੱਖਰੇ।
ਉਹ ਉੱਥੇ ਲੜ ਰਹੇ ਆ, ਤੁਸੀਂ ਇੱਥੇ ਬੈਠੇ ਹੋ।
ਹਾਂ, ਲੜਾਈ ਲੜਨ ਦੇ। ਹਾਂ, ਅਸੀਂ ਚੰਡੀਗੜ੍ਹ ਲੜਨ ਲੱਗੇ ਹਾਂ, ਮਤਲਬ ਸੈਂਟਰ ਸਰਕਾਰ ਦਾ ਜਿਹੜਾ ਯੂਟੀ ਯੂਟੀ ਸਟੇਟ ਆ, ਉਹ
ਇਹ ਵੀ ਇਹ ਵੀ ਜਿਹੜਾ ਤੁਹਾਨੂੰ ਇੱਥੇ ਐਂ
ਜੀ
ਅਸੀਂ ਯੂਟੀ ਸਟੇਟ ਦੇ ਵਿੱਚ ਜਾ ਕੇ।
ਲੱਗਦਾ ਨਾ ਵੀ ਖਾਣੀ ਪਾਟੇ ਆ, ਘੱਟ ਘੱਟ ਆ, ਅਠਾਈ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਅਠਾਈ ਜਥੇਬੰਦੀਆਂ।
ਜੀ।
ਉਹ ਜਾਣੀ ਕਿ ਸਾਨੂੰ ਐ ਸੀ ਵੀ ਸਾਨੂੰ ਇਹ ਗ੍ਰਿਫਤਾਰ ਕਰਨਗੇ, ਜਾਣ ਨਹੀਂ ਦੇਣਾ। ਸਾਰਿਆਂ ਦੇ ਵੱਖਰੋ ਵੱਖਰੀ ਰਾਹੀ ਗਏ ਆ, ਸਾਰੇ ਵੱਖਰੋ ਵੱਖਰੇ ਰਾਹਾਂ ਤੇ ਰੋਕੇ ਹੋਏ ਆ, ਉਹ ਇੱਕ ਦੋ ਦਿਨਾਂ 'ਚ ਸਾਰੇ ਇਕੱਠੇ ਹੋ ਜਾਣੇ ਆ।
ਜੀ ਜੀ ਜੀ। ਮਤਲਬ ਅਸੀਂ ਤੁਹਾਡੀ ਚੀਜ਼ ਨੂੰ ਆਪਾਂ ਇਹ ਚੀਜ਼ ਵਧੀਆ ਮੰਨਦੇ ਆ ਵੀ ਜਿਵੇਂ ਹੁਣ ਪਿੰਡਾਂ ਦੇ ਆ, ਪੁਲਿਸ ਦੇ ਤੁਸੀਂ ਕੋਈ ਇਹੋ ਜਿਹਾ ਕੋਈ ਗੁੰਡਾਗਰਦੀ ਨਹੀਂ ਦਿਖਾਈ ਜਾਂ ਉਹਨਾਂ ਨਾਲ ਤੁਸੀਂ ਧੱਕਾ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਨਹੀਂ ਨਹੀਂ, ਅਸੀਂ ਸ਼ਾਂਤ ਸ਼ਾਂਤ ਮਾਹੌਲ ਨਾਲ ਅਸੀਂ ਇੱਥੇ ਬੈਠੇ ਹਾਂ।
ਜੀ।
ਪਹਿਲਾਂ ਉੱਥੇ ਵੀ ਸ਼ਾਂਤ ਮਾਹੌਲ 'ਚ ਬੈਠਣਾ ਸੀ ਅਸੀਂ, ਕਿਸੇ ਨਾਲ ਲੜਾਈ ਦਾ। ਉਹ ਵੀ ਸਾਡੇ ਬੱਚੇ ਆ, ਸਾਡੇ ਭਰਾ ਹੈ, ਸਾਡੇ ਪਿਓ ਮਾਂ ਪਿਓ ਹੈਗੇ ਆ।
ਬਾਈ ਇਹ ਪ੍ਰਸ਼ਾਸਨ ਦਾ ਤਾਂ ਕੋਈ ਕਸੂਰ ਨਹੀਂ ਹੈ ਨਾ ਜੇ ਦੇਖਿਆ ਜਾਵੇ।
ਸਾਡਾ ਪ੍ਰਸ਼ਾਸਨ ਦਾ ਕੋਈ ਕਸੂਰ ਨਹੀਂ, ਸਿਰਫ ਮੁੱਖ ਮੰਤਰੀ ਦੀ ਗਲਤੀ ਨਾਲ ਜਿਹੜਾ ਸਾਨੂੰ ਰੋਕਿਆ ਗਿਆ।
ਨਹੀਂ, ਪ੍ਰਸ਼ਾਸਨ ਦਾ ਕੋਈ ਕਸੂਰ ਨਹੀਂ, ਪ੍ਰਸ਼ਾਸਨ ਨੂੰ
ਵੇਖੋ ਜੀ, ਮੁੱਖ ਮੰਤਰੀ ਨੇ ਵੋਟਾਂ ਲੈਣ ਤੋਂ ਪਹਿਲਾਂ ਆਪਣੇ ਨਾਲ ਬਹੁਤ ਵਾਅਦੇ ਕੀਤੇ ਸੀ, ਮੈਂ ਪੰਜਾਬ ਜਿਹੜੇ ਪੰਜਾਬੀ ਹੈ, ਕਿਸਾਨ ਹੈ, ਉਹਨਾਂ ਦਾ ਮੈਂ ਪੂਰਾ ਸਾਥ ਦੇਵਾਂਗਾ, ਮੈਂ ਕਿਸਾਨ ਦਾ ਪੁੱਤ ਹਾਂ। ਹੁਣ ਉਹ ਚੀਜ਼ਾਂ ਤੇ ਖੜ ਨਹੀਂ ਰਹੇ, ਕੀ ਕਹਿਣਾ ਚਾਹੁੰਦੇ ਹੋ ਜੀ?
ਤੁਹਾਨੂੰ ਮੈਂ ਗੱਲ ਦੱਸਾਂ ਜੀ, ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਆ, ਇਹ ਮੋਦੀ ਦੀ ਜਿਹੜੀ ਹਰੇਕ ਗੱਲ ਨੂੰ ਮੋਹਰ ਲਾ ਰਹੇ ਆ, ਮੋਦੀ ਦੇ ਕਹਿਣ ਤੇ ਚੱਲ ਰਹੇ ਆ।
ਜੀ
ਆਪਦੀ ਜਿਹੜੀ ਪਹਿਲਾਂ ਇਹਨਾਂ ਨੇ ਧਰਨਿਆਂ 'ਚ ਬਹਿ ਬਹਿ ਕੇ ਜਿਹੜੀ ਆਪਦੀ ਜਿਹੜੀ ਸਟੇਜ ਬਣਾਈ ਸੀ ਇਹਨਾਂ ਨੇ, ਆਪਦੀ ਇਮੇਜ ਬਣਾਈ ਸੀ, ਉਸ ਨੂੰ ਛੱਡ ਚੁੱਕੇ ਆ।
ਜੀ ਜੀ
ਤੇ ਸਾਨੂੰ ਇਹ ਪਹਿਲਾਂ ਕਿ ਲੋਕਾਂ ਨੂੰ ਕਹਿੰਦੇ ਹੁੰਦੇ ਧਰਨਿਆਂ 'ਚ ਆਉਂਦੇ ਸੀ ਕਿ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ।
ਜੀ। ਸੋ ਬਾਈ ਆ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਜਿਹੜੇ ਕਿਸਾਨ ਵੀਰ ਆ ਸਾਡੇ ਜੀ ਇੱਥੋਂ ਬਾਜਾਖਾਨਾ ਫਰੀਦਕੋਟ ਜਿਹੜੇ ਏਰੀਏ ਦੇ, ਇਹਨਾਂ ਨੇ ਪੂਰਾ ਆਪਦੀ ਤਨਦੇਹੀ ਨਾਲ ਇੱਥੇ ਕੀ ਸਕਦੇ ਇੱਥੇ ਰੁਕ ਗਏ। ਇਹ ਕਹਿੰਦੇ ਅਸੀਂ ਨਾ ਤਾਂ ਘਰੇ ਵਾਪਸ ਮੁੜਨਾ ਤੇ ਨਾ ਜਾਣ ਬਾਰੇ ਸੋਚਣਾ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਇਹ ਬਾਈ ਜੀ ਕਹਿੰਦੇ ਨਾ ਜਿਵੇਂ ਫੱਟੇ 'ਚ ਕਿੱਲ ਲੜ ਜਾਂਦਾ ਤੇ ਉਸ ਤਰੀਕੇ ਨਾਲ ਅੜ ਕੇ ਬਹਿ ਗਏ, ਤੇ ਇਹਨਾਂ ਨੇ ਪੂਰਾ ਰਾਸ਼ਨ ਰੋਸ਼ਨ ਪੂਰਾ ਲਿਆਂਦਾ। ਇਹ ਕਹਿੰਦੇ ਵੀ ਇਹ ਵੀ ਇਹ ਨਹੀਂ ਕਿ ਚਾਹੇ ਮੀਂਹ ਆਵੇ ਚਾਹੇ ਹਨੇਰੀ ਹੋਵੇ, ਵੀ ਅਸੀਂ ਉਹਦੇ ਪਿੰਡਾਂ 'ਚ ਜਾ ਵੜਾਂਗੇ। ਪਿੰਡਾਂ ਬਾਈ ਦੇ ਨੇੜੇ ਹੀ ਹੈ ਇੱਥੋਂ, ਕਿਸੇ ਦਾ ਪੰਜ ਕਿਲੋਮੀਟਰ ਹੈ, ਕਿਸੇ ਦਾ ਸੱਤ, ਕਿਸੇ ਦਾ ਦਸ ਕਿਲੋਮੀਟਰ ਹੈ। ਸੋ ਕਹਿੰਦੇ ਨਾ ਵੀ ਫੱਟੇ 'ਚ ਕਿੱਲ ਲੜਾਉਣ ਵਾਲੀ ਗੱਲ, ਆਪਦੀ ਹਿੰਡ ਤੇ ਖੜੇ ਹੋਏ ਆ। ਇਹਨਾਂ ਨੇ ਇਹ ਗੱਲ ਕਹੀ ਹੈ ਵੀ ਰਸਤੇ ਸਾਡੇ ਅਲੱਗ-ਅਲੱਗ ਹੈ, ਪਰ ਜਿਹੜੇ ਕੰਮ ਕਰਨ ਦੇ ਤਰੀਕੇ ਉਹ ਥੋੜ੍ਹੇ ਅਲੱਗ ਹੈ। ਅਸੀਂ ਇੱਥੇ ਬੈਠੇ ਹੋਏ ਹਾਂ, ਕੋਈ ਵੀਰ ਚੰਡੀਗੜ੍ਹ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਲਿਆ, ਸਾਨੂੰ ਵੀ ਰੋਕਿਆ ਗਿਆ। ਡੱਲਾ ਸਾਹਿਬ ਆਪਣੀ ਡਿਊਟੀ ਨਿਭਾ ਰਹੇ ਹੈ, ਪਰ ਇਹ ਕਹਿੰਦੇ ਸਾਡੀ ਕਿਸੇ ਨਾਲ ਕੋਈ ਮਤਭੇਦ ਨਹੀਂ, ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ। ਇਹਨਾਂ ਦੀਆਂ ਵੀ ਉਹੀ ਸ਼ਰਤਾਂ ਹੈ ਤੇ ਉਹਨਾਂ ਦੀਆਂ ਵੀ ਉਹੀ ਸ਼ਰਤਾਂ ਹੈ। ਸੋ ਬਾਈ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਕਿਉਂਕਿ ਇਹ ਇਕੱਲੇ ਆਪਣੇ ਲਈ ਨਹੀਂ ਬੈਠੇ, ਆਪਣੇ ਢਿੱਡ ਲਈ ਨਹੀਂ ਬੈਠੇ। ਆਉਣ ਵਾਲੇ ਸਮੇਂ 'ਚ ਜੇ ਆਪਾਂ ਹੀ ਕਰਦੇ ਰਹੇ ਤੇ ਵੱਡੇ ਘਰਾਣੇ ਨੇ ਆਪਣੇ ਤੇ ਕਬਜ਼ੇ ਕਰ ਲੈਣੇ ਆ ਬਾਈ, ਤੇ ਆਪਾਂ ਤਾਂ ਅੱਜ ਮੰਗਣ ਖਾਣ ਵਾਲੇ ਹੋਏ ਪਏ ਆ, ਕਿਉਂਕਿ ਆਪਣੇ ਬੱਚਿਆਂ ਨੂੰ ਆਪਾਂ ਬਾਹਰ ਕਿਉਂ ਕੱਢ ਰਹੇ ਆ? ਆਪਣੇ ਕੋਲੇ ਜ਼ਮੀਨਾਂ ਹੈ ਨਹੀਂ, ਜ਼ਮੀਨਾਂ ਜਿਹੜੀਆਂ ਹੈਗੀਆਂ ਸੀ ਉਹ ਸਰਕਾਰਾਂ ਰਿਕੁਆਇਰ ਕਰ ਰਹੀਆਂ, ਦੱਬ ਰਹੀਆਂ ਧੱਕੇ ਨਾਲ। ਉਹ ਜਿਵੇਂ ਬਾਪੂ ਜੀ ਨੇ ਦੱਸ ਹੀ ਚੁੱਕੇ ਆ ਵੀ ਜਿਹੜੀਆਂ ਜ਼ਮੀਨਾਂ ਸੀਗੀਆਂ ਉਹ ਅਸੀਂ ਵੇਚ ਨਹੀਂ ਰਹੇ, ਧੱਕੇ ਨਾਲ ਵੱਡੇ ਘਰਾਣੇ ਨਾਲ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਆ। ਸੋ ਬਾਈ ਜੇ ਇਹੀ ਹਾਲਾਤ ਰਹੇ ਤਾਂ ਮੈਨੂੰ ਲੱਗਦਾ ਵੀ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਹੈ, ਮੁੰਡੇ ਹੈ, ਬੱਚੇ ਆਪਣੇ, ਉਹਨਾਂ ਨੂੰ ਦਿਹਾੜੀਆਂ ਕਰਨੀਆਂ ਪੈਣਗੀਆਂ। ਸਹੀ ਹੈ ਨਾ ਜੀ ਇਹ?
ਸਾਡਾ ਡੋਡ ਪਿੰਡ ਹੈ, ਸਾਰੇ ਡੋਡ ਪਿੰਡ ਦੇ ਵਿੱਚ ਜ਼ਮੀਨ ਵੇਚਣ ਨੂੰ ਇੱਕ ਵੀ ਘਰ ਤਿਆਰ ਨਹੀਂ ਤੇ ਖਰੀਦਣ ਨੂੰ ਪੰਦਰਾਂ ਘਰ ਤਿਆਰ ਹੈ।
ਜੀ ਜੀ।
ਤੇ ਹੁਣ ਜ਼ਮੀਨ ਆਊ ਕਿੱਥੋਂ?
ਜੀ।
ਜਿਹਦੀ ਵੇਚਦੀ ਹੁਣ ਲੰਘ ਗਿਆ ਸਾਡਾ ਘੱਟੋ ਘੱਟ ਛੇ ਕਿਲੋਮੀਟਰ ਦੀ ਲੰਮੀ ਹੱਦ ਹੈ, ਛੇ ਕਿਲੋਮੀਟਰ ਲੰਮੀ ਸੜਕ ਲੰਘ ਗਈ, ਉਹ 'ਚ ਕਿੰਨੀ ਜ਼ਮੀਨ ਰਿਕੁਆਇਰ ਹੋ ਜਾਣੀ ਹੈ ਤੇ ਉਹ ਲੈਣਗੇ ਕਿੱਥੋਂ ਜਾ ਕੇ, ਜਦੋਂ ਕਿਤੋਂ ਮਿਲਦਾ ਕੋਈ ਨਹੀਂ।
ਜੀ ਜੀ, ਬਿਲਕੁਲ ਜੀ
ਚੱਲ ਸਰਕਾਰ ਮੰਨ ਲਾ ਵੀ ਸਾਨੂੰ ਦਸ ਲੱਖ ਰੁਪਈਆ ਕਿੱਲੇ ਦਾ ਵੱਧ ਦੇ ਦੂ, ਤੇ ਪਰ ਉਹ ਦਸ ਲੱਖ ਅਸੀਂ ਵਿੱਚ ਪਾ ਕੇ ਲਵਾਂਗੇ ਕਿੱਥੋਂ?
ਜੀ ਜੀ।
ਇਹ ਤਾਂ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ।
ਬਾਪੂ ਜੀ ਇੱਕ ਹੋਰ ਵੀ ਹੈ, ਹੁਣ ਕਈ ਬੰਦੇ ਕਹੀ ਜਾਂਦੇ ਆ ਵੀ ਇੱਕ ਕਿਸਾਨ ਨੂੰ ਕਿਸੇ ਨੇ ਸਵਾਲ ਕੀਤਾ ਵੀ ਬਾਈ ਇਹ ਤੁਸੀਂ ਜ਼ਮੀਨਾਂ ਵੇਚੀ ਜਾਂਦੇ ਹੋ ਤੇ ਤੁਹਾਡੇ ਆਉਣ ਵਾਲੇ ਸਮੇਂ 'ਚ ਬੱਚਿਆਂ ਦਾ ਕੀ ਬਣੂ? ਉਹ ਬੰਦੇ ਦਾ ਪਤਾ ਕੀ ਸਵਾਲ ਸੀ? ਕਹਿੰਦਾ ਬਾਈ ਅਸੀਂ ਆਪਦੇ ਖਾਣ ਜੋਗੀ ਕੋਠੇ ਤੇ ਬੀਜ ਲਾਂਗੇ।
ਉਹ ਤਾਂ ਜੀ ਕਿਸਾਨ ਸੀ ਨਹੀਂ ਜੀ, ਉਹ ਤਾਂ ਕਿਸਾਨ ਸੀ ਨਹੀਂ।
ਜੀ
ਕਿਸਾਨ ਨੂੰ ਤਾਂ ਜੇ ਮਜਬੂਰੀ ਬਸ ਕੋਈ ਮੁਸੀਬਤ ਪੈ ਜੇ, ਕੋਈ ਦੋ ਕਨਾਲਾਂ ਪੈਲੀ ਵੇਚਣੀ ਪੈ ਜੇ ਨਾ, ਆਪਦੇ ਖੇਤ ਉਧਰ ਕੀੜਾ ਮਾਰ ਨਹੀਂ ਜਾਂਦਾ ਗਾ, ਇੰਨੀ ਔਖੀ ਹੁੰਦੀ ਹੈ ਜ਼ਮੀਨ।
ਜੀ ਜੀ
ਜ਼ਮੀਨ ਇੱਕ ਮਾਂ ਪਿਓ ਆ ਕਿਸਾਨ ਦਾ।
ਜੀ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਜਿਹੜੇ ਆਪਣੇ ਕਿਸਾਨਾਂ ਦੇ ਹੱਕਾਂ 'ਚ ਵੀਡੀਓ ਦੇਖੋਗੇ ਜੀ। ਅਸੀਂ ਕਿਸੇ ਦੇ ਵਿਰੁੱਧ ਨਹੀਂ ਬੋਲੇ। ਜਿਹੜੇ ਸਾਡੇ ਕਿਸਾਨ ਵੀਰ ਬੈਠੇ ਇਹਨਾਂ ਨੇ ਵੀ ਕਿਹਾ ਵੀ ਪੁਲਿਸ ਪ੍ਰਸ਼ਾਸਨ ਆਪਦੀ ਡਿਊਟੀ ਨਿਭਾ ਰਿਹਾ, ਪੁਲਿਸ ਪ੍ਰਸ਼ਾਸਨ ਦਾ ਇਹ 'ਚ ਕੋਈ ਵੀ ਕਸੂਰ ਨਹੀਂ, ਤੇ ਇਹਨਾਂ ਨੇ ਆਪਦੇ ਜਿਹੜੇ ਕੀ ਹੈ ਧਿਆਨ ਦੇ ਵਿੱਚ ਰਹਿ ਕੇ ਕਿਸੇ ਨੂੰ ਕੋਈ ਠੇਸ ਨਹੀਂ ਪਹੁੰਚਾਈ, ਕਿਸੇ ਨਾਲ ਧੱਕਾ ਨਹੀਂ ਕੀਤਾ, ਆਪਦਾ ਹੱਕਾਂ ਲਈ ਲੜ ਰਹੇ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਇਹਨਾਂ ਦੀ ਬਾਈ ਇੱਕ ਬੇਨਤੀ ਹੈ ਮੇਰੇ ਵੱਲੋਂ, ਬੂਟਾ ਗਰਾਰੀ ਵੱਲੋਂ, ਵੀ ਬਾਈਆਂ ਦੀ ਮਦਦ ਕਰਨੀ ਹੈ। ਇੱਥੇ ਆਉਣਾ ਮਦਦ, ਇਹ ਨਹੀਂ ਕੋਈ ਵੀ ਪੈਸੇ ਧੇਲੇ ਮਦਦ ਮੰਗ ਰਹੇ ਆ। ਜਿੰਨੇ ਕਿਸਾਨ ਵੀਡੀਓ ਵੀਰ ਵੀਡੀਓ ਦੇਖ ਰਹੇ ਆ, ਇੱਥੇ ਆ ਕੇ ਬਰਾਬਰ ਬੈਠੋ। ਤੇ ਬਾਈ ਜਦੋਂ ਮੈਨੂੰ ਮਰਜ਼ੀ ਬੁਲਾ ਲਿਓ, ਤੁਹਾਡੇ ਲਈ ਖੜੇ ਹੈ। ਜਦੋਂ ਮਰਜ਼ੀ ਵੀਡੀਓ ਕਹੋਗੇ, ਚਾਹੇ ਰਾਤ ਨੂੰ ਦੋ ਵਜੇ ਬੁਲਾ ਲਿਓ ਜੀ। ਕਿਸੇ ਵੀਰ ਪੱਤਰਕਾਰਾਂ ਦੀ ਲੋੜ ਹੈ ਤਾਂ ਤੁਹਾਡੇ ਨਾਲ ਖੜੇ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ।
ਠੀਕ ਹੈ ਜੀ, ਠੀਕ ਹੈ, ਧੰਨਵਾਦ।